ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। Mehfil Peera ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਜੋ ਗੱਲ ਕਰਨੀ ਹੈ ਬਹੁਤ ਹੀ ਖਾਸ ਹੈ ਕਿ ਜਦੋਂ ਕੋਈ ਇਨਸਾਨ ਇਸ ਦੁਨੀਆ ਤੋਂ ਜਾਂਦਾ ਹੈ ਤੇ ਜੇਕਰ ਉਹ ਸੁਪਨੇ ਵਿੱਚ ਆਵੇ ਤਾਂ ਉਹਦੇ ਤੋਂ ਹਰ ਕੋਈ ਡਰਦਾ ਆ, ਤੇ ਜੇਕਰ ਉੱਥੇ ਸਾਡਾ ਕੋਈ ਗੁਰੂ ਹੈ, ਕੋਈ ਫਕੀਰ ਹੈ, ਮਸਤ ਹੈ, ਸੋ ਜਿਨ੍ਹਾਂ ਦੀ ਅਸੀਂ ਸੇਵਾ ਕਰਦੇ ਹਾਂ, ਉਹ ਇਸ ਦੁਨੀਆ ਨੂੰ ਛੱਡ ਕੇ ਜਾਂਦੇ ਨੇ ਤਾਂ ਉਹ ਜਦੋਂ ਸੁਪਨੇ ਵਿੱਚ ਆਉਂਦੇ ਆ ਤੇ ਇਨਸਾਨ ਡਰਦਾ ਨਹੀਂ, ਤੇ ਜੇਕਰ ਕੋਈ ਆਮ ਇਨਸਾਨ ਜਾਂਦਾ ਹੈ ਤੇ ਉਹਦੇ ਤੋਂ ਡਰ ਲੱਗਦਾ ਜਦੋਂ ਕਦੇ ਸੁਪਨੇ ਵਿੱਚ ਨਜ਼ਰ ਆਉਣ। ਤੇ ਇਹਨਾਂ ਦੋਨਾਂ ਦੇ ਵਿੱਚ ਕੀ ਫਰਕ ਹੈ? ਕਿਉਂਕਿ ਜਦੋਂ ਕੋਈ ਘਰ ਦਾ ਹੀ ਮੈਂਬਰ ਚਲਾ ਜਾਂਦਾ ਤੇ ਉਹ ਤੋਂ ਇਨਸਾਨ ਇੰਨਾ ਡਰਦਾ, ਪਹਿਲਾਂ ਇੰਨਾ ਮੋਹ ਹੁੰਦਾ ਹੈ ਤੇ ਉਸ ਤੋਂ ਬਾਅਦ ਉਹਦੇ ਤੋਂ ਹੀ ਡਰ ਲੱਗਣ ਲੱਗ ਪੈਂਦਾ ਆ ਤੇ ਫਿਰ ਕਈ ਤਰ੍ਹਾਂ ਦੇ ਬੰਨਣ ਕਰਾਉਣੇ ਸ਼ੁਰੂ ਇਨਸਾਨ ਕਰ ਦਿੰਦਾ ਹੈ। ਸੋ ਆਪਾਂ ਅੱਜ ਇਹਦੇ ਤੇ ਗੱਲ ਕਰਨੀ ਆ ਕਿ ਜੋ ਆਪਣੇ ਸਾਥ ਛੱਡ ਜਾਂਦੇ ਨੇ ਤੇ ਉਹਨਾਂ ਤੋਂ ਅਸੀਂ ਡਰਨਾ ਸ਼ੁਰੂ ਕਰ ਦਿੰਦੇ ਹਾਂ, ਤੇ ਜੋ ਅਸੀਂ ਜਿਨ੍ਹਾਂ ਦੀ ਸੇਵਾ ਕਰਦੇ ਹਾਂ ਜੇਕਰ ਉਹ ਇਸ ਦੁਨੀਆ ਤੋਂ ਜਾਂਦੇ ਆ, ਜਾਣੀ ਜਿੱਥੇ ਅਸੀਂ ਗੁਰਧਾਰਨਾ ਕੀਤੀ ਹੁੰਦੀ ਆ ਸਾਡੇ ਗੁਰੂ ਨੇ, ਉਹ ਜਦੋਂ ਇਹ ਸਰੀਰ ਨੂੰ ਛੱਡਦੇ ਆ, ਕਹਿੰਦੇ ਕਿ ਚੋਲਾ ਬਦਲਣਾ ਕਹਿੰਦੇ ਆ ਜ਼ਿਆਦਾ ਤੱਕ ਕਿ ਚੋਲਾ ਛੱਡ ਗਏ, ਤੇ ਉਹ ਸੁਪਨੇ ਵਿੱਚ ਆਉਣ ਤਾਂ ਸਾਨੂੰ ਖੁਸ਼ੀ ਹੁੰਦੀ ਆ ਕਿ ਸੁਪਨੇ ਵਿੱਚ ਸਾਡੇ ਗੁਰੂ ਪੀਰ ਆਏ। ਸੋ ਇਹਨਾਂ ਦੇ ਵਿੱਚ ਫਰਕ ਕੀ ਹੈ ਇਹਨਾਂ ਗੱਲਾਂ ਦੇ ਵਿੱਚ? ਸੋ ਆਪਾਂ ਇੱਥੇ ਇਹ ਕੁਝ ਗੱਲਾਂ ਸਾਂਝੀਆਂ ਕਰਨੀਆਂ ਜੀ। ਵੀਡੀਓ ਨੂੰ ਪਲੀਜ਼ ਪੂਰੀ ਜ਼ਰੂਰ ਸੁਣਨਾ। ਪੰਜ ਦਸ ਮਿੰਟ ਸਮਾਂ ਕੁਛ ਜ਼ਿਆਦਾ ਨਹੀਂ ਹੁੰਦਾ, ਜਿੱਥੇ ਇੰਨੇ ਘੰਟੇ ਫੋਨ ਚਲਾ ਲੈਂਦੇ ਹੋ ਉੱਥੇ ਸਮਾਂ ਵੀ ਜ਼ਰੂਰ ਕੱਢਿਆ ਕਰੋ, ਬਹੁਤ ਕੁਝ ਸਿੱਖਣ ਨੂੰ ਮਿਲੇਗਾ ਤੇ ਧਿਆਨ ਦੇ ਨਾਲ ਗੱਲ ਨੂੰ ਸੁਣਿਆ ਕਰੋ ਤਾਂ ਕਿ ਗੱਲ ਸਮਝ ਵਿੱਚ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ ਜੀ। ਇੱਥੇ ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸੀਏ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਜਦੋਂ ਜੋਤ ਲਗਾਉਂਦੀ ਹਾਂ ਤੇ ਦੇਵੀ ਦੇਵਤਿਆਂ ਦਾ ਵੀ ਨਾਮ ਲੈ ਲੈਂਦੀ ਹਾਂ, ਤੇ ਜਦੋਂ ਗਿਆਰ੍ਹਵੀਂ ਦਿੰਦੀ ਹਾਂ ਜਾਂ ਨਿਆਜ਼ ਦਿੰਦੀ ਹਾਂ ਤੇ ਉਸ ਸਮੇਂ ਪੰਜ ਤੀਲੀਆਂ ਧੂਪ ਦੀਆਂ ਵੀ ਲਗਾ ਲੈਂਦੀ ਹਾਂ, ਕਿ ਇਹ ਠੀਕ ਹੈ ਜਾਂ ਨਹੀਂ? ਤੇ ਨਾਲ ਹੀ ਇਹਨਾਂ ਨੇ ਚੈਨਲ ਦੀਆਂ ਵਧਾਈਆਂ ਦਿੱਤੀਆਂ ਹੈ ਜੀ। ਦੇਖੋ, ਇਹ ਆਪ ਸਭ ਦੀ ਬਦੌਲਤ ਹੀ ਚੈਨਲ ਚੱਲਿਆ ਹੈ, ਸੋ ਆਪ ਸਭ ਦੀ ਸਪੋਰਟ ਮਿਲੀ ਹੈ ਤਾਂਹੀਓ ਇਹ ਚੈਨਲ ਇੱਥੇ ਤੱਕ ਪਹੁੰਚਿਆ ਹੈ ਜੀ। ਸੋ ਵਧਾਈ ਦੇ ਹੱਕਦਾਰ ਆਪ ਸਭ ਹੋ ਜੀ। ਸੋ ਬਾਕੀ ਹੁਣ ਇੱਥੇ ਗੱਲ ਕਰੀਏ ਕਿ ਇਹ ਸਹੀ ਹੈ ਜਾਂ ਨਹੀਂ। ਸੋ ਦੇਖੋ ਜੀ, ਇੱਥੇ ਆਪਾਂ ਇੱਕ ਹੀ ਗੱਲ ਕਵਾਂਗੇ ਕਿ ਜਦੋਂ ਕੋਈ ਚੰਗਾ ਕਰਮ ਕਰਨ ਨੂੰ ਤੁਹਾਡਾ ਮਨ ਕਰਦਾ ਹੈ, ਦਿਲ ਕਹਿੰਦਾ ਹੈ ਵਾਰ-ਵਾਰ ਕਿ ਆਹ ਮੈਂ ਕਰਮ ਇਸ ਤਰੀਕੇ ਦੇ ਨਾਲ ਕਰਾਂ, ਤੇ ਉਹ ਕਰਮ ਤੁਸੀਂ ਜ਼ਰੂਰ ਕਰਿਆ ਕਰੋ। ਉਹਦੇ ਵਿੱਚ ਕੋਈ ਗਲਤੀ ਵਾਲੀ ਤਾਂ ਗੱਲ ਹੀ ਨਹੀਂ ਹੁੰਦੀ, ਕਿਉਂਕਿ ਜੋ ਮਾਲਕ ਦੇ ਨਾਮ 'ਤੇ ਕਰਮ ਕੀਤਾ ਜਾਂਦਾ ਉਹ ਸਹੀ ਹੀ ਹੁੰਦਾ ਹੈ। ਜੇਕਰ ਬਹੁਤੀਆਂ ਵਿਚਾਰਾਂ ਵਿੱਚ ਅਸੀਂ ਫਸਾਂਗੇ ਅੱਜ, ਅਤੇ ਮਨ ਵਿੱਚ ਕੋਈ ਨਾ ਕੋਈ ਉਲਝਣ ਤਾਂ ਉੱਠਦੀ ਹੀ ਰਹਿਣੀ ਆ। ਸੋ ਬਹੁਤੇ ਝੇੜੇ ਕਰਨ ਨਾਲੋਂ ਚੰਗਾ ਹੈ ਕਿ ਮਾਲਕ ਦੇ ਲੜ ਲੱਗ ਜਾਓ, ਜੋ ਮਨ ਨੂੰ ਚੰਗਾ ਲੱਗਦਾ ਉਹ ਕਰਮ ਜ਼ਰੂਰ ਕਰੋ, ਕਿਉਂਕਿ ਮਾਲਕ ਤਾਂ ਹਰ ਇੱਕ ਪਾਸਿਓਂ ਤੁਹਾਡੀ ਸੇਵਾ ਨੂੰ ਕਬੂਲ ਕਰ ਰਿਹਾ ਹੈ, ਚਾਹੇ ਸਹੀ ਹੋਵੇ ਚਾਹੇ ਨਾ ਸਹੀ ਹੋਵੇ। ਕਿਉਂਕਿ ਜਿਹੜਾ ਇੱਕ ਅਣਜਾਣ ਹੈ ਇਨਸਾਨ ਕੋਈ ਵੀ ਆ ਸੇਵਾਦਾਰ, ਸੋ ਉਹਨੂੰ ਜਾਣਕਾਰੀ ਨਹੀਂ, ਫਿਰ ਵੀ ਉਹ ਆਪਣੇ ਹਿਸਾਬ ਨਾਲ ਕਰਮ ਕਰੀ ਜਾ ਰਿਹਾ। ਕਰਮ ਤਾਂ ਲਿਖਿਆ ਜਾਣਾ, ਕਿਉਂਕਿ ਮਾਲਕ ਨੂੰ ਸਭ ਕੁਝ ਪਤਾ ਹੈ। ਜੇਕਰ ਤੁਸੀਂ ਅਣਜਾਣੇ ਦੇ ਵਿੱਚ ਕੋਈ ਗਲਤੀ ਵੀ ਕਰ ਲੈਂਦੇ ਹੋ, ਗਲਤੀ ਨੂੰ ਉਹ ਪਰਮਾਤਮਾ ਮਾਫ ਕਰ ਦਿੰਦਾ ਹੈ।
ਤੇ ਉਹ
ਜਿਵੇਂ ਆਪਾਂ ਬੱਚੇ ਹਾਂ ਅਤੇ ਬੱਚੇ ਮਾਪਿਆਂ ਲਈ ਇੰਨਾ ਕੁਛ ਨਹੀਂ ਕਰ ਸਕਦੇ ਜਿੱਥੇ ਤੱਕ ਮਾਪਾ ਪਹੁੰਚ ਜਾਂਦਾ ਹੈ ਆਪਣੇ ਬੱਚਿਆਂ ਦੀ ਖੁਸ਼ੀ ਲਈ। ਸੋ ਉਹ ਮਾਲਕ ਹੈ, ਜਾਣੀ ਜਾਣ ਹੈ, ਉਹ ਸਾਡੀਆਂ ਗਲਤੀਆਂ ਨੂੰ ਵੀ ਮਾਫ ਕਰ ਦਿੰਦਾ ਹੈ, ਕਿਉਂਕਿ ਜਿਸ ਗੱਲ ਦੀ ਸਾਨੂੰ ਸਮਝ ਨਹੀਂ ਪਰ ਫਿਰ ਵੀ ਅਸੀਂ ਉਹ ਕਰਮ ਕਰੀ ਜਾ ਰਹੇ ਹਾਂ ਅਤੇ ਉਹ ਮਾਲਕ ਸਭ ਕੁਛ ਜਾਣਦਾ ਹੈ। ਉਹ ਤੁਹਾਡਾ ਜੇਕਰ ਗਲਤ ਵੀ ਕਰਮ ਤੁਹਾਡੇ ਕੋਲ ਹੋ ਰਿਹਾ ਤਾਂ ਉਹਨੂੰ ਵੀ ਸਹੀ ਕਰਨ ਦੀ ਤਾਕਤ ਰੱਖਦਾ ਹੈ। ਐਡਾ ਪਰਮਾਤਮਾ ਕਰਨੀ ਦਾ ਮਾਲਕ ਹੈ। ਸੋ ਉਹ ਬਹੁਤ ਵੱਡੀ ਹਸਤੀ ਹੈ ਜੇਕਰ ਸਮਝ ਲਿਆ ਜਾਵੇ। ਮੇਨ ਗੱਲ ਤਾਂ ਇੱਥੇ ਇਹੀ ਖਤਮ ਹੁੰਦੀ ਆ ਕਿ ਜੇਕਰ ਉਹ ਪਰਮਾਤਮਾ ਨੂੰ ਅਸੀਂ ਸਮਝ ਲਈਏ ਕਿ ਉਹ ਬਹੁਤ ਵੱਡੀ ਹਸਤੀ ਹੈ, ਉਹ ਸਭ ਕੁਛ ਕਰ ਸਕਦੇ ਆ। ਸੋ ਇੱਥੇ ਇਨਸਾਨ ਦੀਆਂ ਖੁਦ ਦੀਆਂ ਹੀ ਗਲਤੀਆਂ ਹੁੰਦੀਆਂ, ਡਾਵਾਂ ਡੋਲ ਹੋ ਜਾਣਾ, ਫਰਿਆਦ ਤਾਂ ਕਰਨੀ ਪਰ ਮਨ ਦੇ ਵਿੱਚ ਯਕੀਨ ਜਿਹੜਾ ਉਹ ਨਹੀਂ ਬਣਾ ਪਾਉਂਦੇ, ਵਿਸ਼ਵਾਸ ਨਹੀਂ ਕਰ ਪਾਉਂਦੇ ਮਾਲਕ 'ਤੇ। ਅਤੇ ਇੱਥੇ ਗਲਤੀ ਖੁਦ ਦੀ ਹੁੰਦੀ ਆ ਅਤੇ ਦੋਸ਼ ਬਾਅਦ ਵਿੱਚ ਆਪਣੇ ਗੁਰੂ ਪੀਰ ਨੂੰ ਦਿੱਤਾ ਜਾਂਦਾ ਆ ਕਿ ਅਸੀਂ ਸੇਵਾ ਕਰਦੇ ਹਾਂ, ਤੁਸੀਂ ਸਾਡੇ ਬਾਰੇ ਸੋਚਦੇ ਨਹੀਂ, ਸਾਡੇ ਲਈ ਕੀਤਾ ਕੀ ਆ। ਸੋ ਗਲਤੀਆਂ ਇੱਥੇ ਖੁਦ ਦੀਆਂ ਹੀ ਇਨਸਾਨ ਦੀਆਂ ਹੁੰਦੀਆਂ। ਜੇਕਰ ਇਹ ਗਲਤੀਆਂ ਨੂੰ ਸੁਧਾਰ ਲਿਆ ਜਾਵੇ, ਇਹ ਵਿਸ਼ਵਾਸ ਰੱਖ ਲਿਆ ਜਾਵੇ ਕਿ ਜਿਨ੍ਹਾਂ ਦੀ ਸੇਵਾ ਕਰ ਰਹੇ ਹਾਂ ਕੁਛ ਤਾਂ ਹੈ ਵੀ ਇਸ ਲਈ ਸਾਡੇ ਬਜ਼ੁਰਗ ਵੀ ਮੰਨ ਗਏ, ਅਸੀਂ ਵੀ ਮੰਨ ਰਹੇ ਹਾਂ। ਸੋ ਜਦ ਅਸੀਂ ਉਹਨਾਂ ਦੀ ਸੇਵਾ ਹੀ ਕਰਨੀ ਸ਼ੁਰੂ ਕਰ ਦਿੱਤੀ ਤਾਂ ਫਿਰ ਇਹ ਗੱਲ ਸੋਚ ਲਿਆ ਕਰੋ ਕਿ ਉਹ ਸਭ ਕੁਛ ਸਹੀ ਕਰ ਸਕਦੇ ਆ, ਕਰਨਗੇ ਵੀ, ਕਿਉਂਕਿ ਇਹ ਸੇਵਾ ਕਦੇ ਵਿਅਰਥ ਹੀ ਨਹੀਂ ਜਾਣੀ। ਸੋ ਸੋ ਜੇਕਰ ਅੱਜ ਉਹਨਾਂ ਦਾ ਦੁਨੀਆ 'ਤੇ ਨਾਮ ਹੈ ਤਾਂ ਉਹਨਾਂ ਦੀ ਕਮਾਈ ਬੋਲਦੀ ਆ, ਬੰਦਗੀ ਬੋਲਦੀ ਹੈ, ਜੋ ਉਹਨਾਂ ਨੇ ਖੱਟਿਆ ਹੈ ਉਹ ਯਾਦ ਹੈ ਹਰ ਇੱਕ ਨੂੰ। ਅਤੇ ਅਸੀਂ ਵੀ ਉਹਨਾਂ ਨੂੰ ਇਸ ਲਈ ਮੰਨਦੇ ਹਾਂ ਕਿ ਉਹ ਝੋਲੀਆਂ ਖੁਸ਼ੀਆਂ ਦੇ ਨਾਲ ਭਰਨ ਦੀ ਤਾਕਤ ਰੱਖਦੇ ਆ। ਸੋ ਇਸ ਲਈ ਹੁਣ ਆਪਾਂ ਨੂੰ ਇੱਕ ਦੂਸਰੇ ਤੱਕ ਲੋੜ ਪੈਂਦੀ ਆ ਅਤੇ ਆਪਾਂ ਬੁਲਾਉਂਦੇ ਹਾਂ ਵਧੀਆ ਤਰੀਕੇ ਦੇ ਨਾਲ। ਇਸੇ ਤਰ੍ਹਾਂ ਆਪਾਂ ਨੂੰ ਪਰਮਾਤਮਾ ਦੀ ਲੋੜ ਹੈ, ਪਤਾ ਹੈ ਕਿ ਉਸ ਦਰ ਤੋਂ ਕਦੇ ਖਾਲੀ ਨਹੀਂ ਮੁੜਨਾ ਅਤੇ ਉਹਦੇ ਅੱਗੇ ਝੋਲੀ ਅੱਡ ਵੀ ਲੈਂਦੇ ਹਾਂ। ਅਤੇ ਪਰ ਝੋਲੀ ਦੇ ਵਿੱਚ ਖੁਸ਼ੀ ਉਸ ਇਨਸਾਨ ਦੇ ਪੈਂਦੀ ਹੈ ਜਿਹੜਾ ਵਿਸ਼ਵਾਸ ਰੱਖ ਲੈਂਦਾ ਕਿ ਉਹ ਬਹੁਤ ਵੱਡੀ ਹਸਤੀ ਹੈ, ਕਰਨੀ ਦਾ ਮਾਲਕ ਹੈ, ਉਹ ਸਭ ਕੁਛ ਕਰ ਸਕਦਾ ਹੈ। ਤਾਂ ਫਿਰ ਪਰਮਾਤਮਾ ਉਹਦੀ ਝੋਲੀ ਵਿੱਚ ਖੁਸ਼ੀਆਂ ਪਾ ਦਿੰਦਾ ਹੈ। ਸਭ ਤੋਂ ਵੱਡੀ ਜੋ ਗੱਲ ਹੈ ਕਿ ਮਨ ਸਾਫ਼ ਦੇਖਦਾ ਹੈ। ਜਿਹਦਾ ਮਨ ਸਾਫ਼ ਹੈ, ਸੋ ਉਹਨੂੰ ਤਾਂ ਇੰਨੀ ਸੇਵਾ ਨੂੰ ਵੀ ਨਹੀਂ ਕਹਿੰਦਾ ਮਾਲਕ, ਕਿਉਂਕਿ ਉਹ ਸਿਰਫ ਵੈਸੇ ਹੀ ਉਸ ਇਨਸਾਨ ਤੋਂ ਖੁਸ਼ ਹੋ ਜਾਂਦਾ ਹੈ, ਕਿਉਂਕਿ ਉਹਦਾ ਮਨ ਸਾਫ਼ ਆ ਅਤੇ ਹਰ ਇੱਕ ਦੀ ਹੈਲਪ ਕਰਨ ਵਾਲਾ ਇਨਸਾਨ ਹੈ, ਸੱਚਾਈ ਦੇ ਰਸਤੇ 'ਤੇ ਤੁਰਨ ਵਾਲਾ ਹੈ ਅਤੇ ਉਹਦੇ 'ਤੇ ਜ਼ਿਆਦਾ ਕਿਰਪਾ ਮਾਲਕ ਦੀ ਹੁੰਦੀ ਹੈ ਜੀ। ਇਹੋ ਜਿਹੀਆਂ ਰੂਹਾਂ ਨੂੰ ਇਹ ਸੋਚਣਾ ਚਾਹੀਦਾ ਕਿ ਅਸੀਂ ਕਰਮਾਂ ਵਾਲੀਆਂ ਹਾਂ, ਸਾਡੇ 'ਤੇ ਮਾਲਕ ਦੀ ਕਿਰਪਾ ਹੈ, ਸਾਡੇ ਹਿੱਸੇ ਵਿੱਚ ਸੇਵਾ ਲਿਖੀ ਗਈ ਆ। ਬਹੁਤ ਘੱਟ ਉਮਰ ਦੇ ਵਿੱਚ ਉਹ ਪਰਮਾਤਮਾ ਸਾਨੂੰ ਮਿਲ ਗਿਆ। ਸੋ ਜਿਨ੍ਹਾਂ ਨੂੰ ਥੋੜ੍ਹੀ ਉਮਰ ਦੇ ਵਿੱਚ ਗੁਰੂ ਦੀ ਪ੍ਰਾਪਤੀ ਹੋ ਜਾਂਦੀ ਹੈ, ਉਹ ਆਪਣੇ ਆਪ ਨੂੰ ਇਹ ਸਮਝਣ ਕਿ ਮਾਲਕ ਨੇ ਜਲਦ ਕਿਰਪਾ ਕਰ ਦਿੱਤੀ, ਕੋਈ ਚੰਗਾ ਕਰਮ ਕੀਤਾ ਸੀ, ਇਸ ਲਈ ਸਾਨੂੰ ਇੰਨੀ ਛੇਤੀ ਉਹ ਮਾਲਕ ਮਿਲ ਗਿਆ। ਸੋ ਜਦੋਂ ਅਸੀਂ ਸ਼ੁਕਰਾਨਾ ਉਹ ਮਾਲਕ ਦਾ ਗੱਲ ਗੱਲ 'ਤੇ ਕਰਨਾ ਸਿੱਖ ਜਾਂਦੇ ਹਾਂ ਅਤੇ ਮਾਲਕ ਵੀ ਫਿਰ ਹਰ ਇੱਕ ਖੁਸ਼ੀ ਜ਼ਿੰਦਗੀ ਵਿੱਚ ਭਰ ਦਿੰਦਾ ਹੈ। ਅਤੇ ਬਾਕੀ ਜੇ ਇੱਥੇ ਗੱਲ ਕਰੀਏ ਕਿ ਪਰੇਸ਼ਾਨੀ, ਤਾਂ ਪਰੇਸ਼ਾਨੀਆਂ ਦੇ ਨਾਲ ਹੀ ਤਾਂ ਜ਼ਿੰਦਗੀ ਜਿਊਣ ਦਾ ਅਸਲ ਢੰਗ ਪਤਾ ਲੱਗਦਾ ਹੈ। ਜੇਕਰ ਇਹ ਪਰੇਸ਼ਾਨੀਆਂ ਨਾ ਹੁੰਦੀਆਂ ਤਾਂ ਪਰਮਾਤਮਾ ਤੱਕ ਕੋਈ ਪਹੁੰਚ ਨਹੀਂ ਸਕਦਾ ਸੀ। ਸੋ ਉੱਥੇ ਤੱਕ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕਰਨੀ ਸੀ, ਕਿਉਂਕਿ ਸੁੱਖ ਹੀ ਸੁੱਖ ਸੀ ਜ਼ਿੰਦਗੀ ਵਿੱਚ, ਤਾਂ ਫਿਰ ਲੋੜ ਕਿਹਦੀ? ਲੋੜ ਵੇਲੇ ਹੀ ਤਾਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ। ਸੋ ਇਸ ਲਈ ਪਰਮਾਤਮਾ ਨੂੰ ਪਾਉਣਾ ਹੈ ਤਾਂ ਇਹ ਜ਼ਿੰਦਗੀ ਵਿੱਚ ਦੁੱਖ ਆਉਣੇ ਜ਼ਰੂਰੀ ਹੈ। ਸੋ ਦੁੱਖ ਆਉਣਗੇ ਜ਼ਿੰਦਗੀ ਵਿੱਚ ਤਾਂ ਪਰਮਾਤਮਾ ਦੇ ਨਜ਼ਦੀਕ ਹੋਵਾਂਗੇ, ਪਰਮਾਤਮਾ ਅੱਗੇ ਅਰਦਾਸਾਂ ਕਰਾਂਗੇ, ਫਿਰ ਪਰਮਾਤਮਾ ਉਹ ਸਾਡੀਆਂ ਮੁਸ਼ਕਲਾਂ ਨੂੰ ਦੂਰ ਕਰੇਗਾ, ਤਾਂ ਫਿਰ ਇੱਕ ਵਿਸ਼ਵਾਸ ਬਣ ਜਾਏਗਾ ਕਿ ਪਰਮਾਤਮਾ ਨੇ ਮੇਰਾ ਸਾਥ ਦਿੱਤਾ। ਸੋ ਮੈਂ ਆਹ ਅਰਦਾਸ ਕੀਤੀ ਸੀ, ਇਸ ਮੁਸ਼ਕਲ ਵਿੱਚ ਸੀ ਅਤੇ ਉਹ ਮੇਰੇ ਮਾਲਕ ਨੇ ਬਾਂਹ ਫੜ ਕੇ ਮੈਨੂੰ ਇਸ ਮੁਸ਼ਕਲ 'ਚੋਂ ਬਾਹਰ ਕੱਢ ਦਿੱਤਾ। ਸੋ ਇਸੇ ਤਰ੍ਹਾਂ ਫਿਰ ਹੌਲੀ ਹੌਲੀ ਪਰਮਾਤਮਾ 'ਤੇ ਵਿਸ਼ਵਾਸ ਹੁੰਦਾ ਜਾਂਦਾ ਆ ਅਤੇ ਹੋਰ ਵੀ ਗੂੜ੍ਹਾ ਰਿਸ਼ਤਾ ਉਹ ਮਾਲਕ ਦੇ ਨਾਲ ਬਣ ਜਾਂਦਾ ਹੈ। ਤਾਂ ਫਿਰ ਇਨਸਾਨ ਨੂੰ ਸਮਝ ਆ ਜਾਂਦੀ ਜ਼ਿੰਦਗੀ ਦੀ ਕਿ ਵਾਕਈ ਰਿਸ਼ਤਿਆਂ ਨਾਲੋਂ ਜ਼ਰੂਰੀ ਹੈ ਉਹ ਮਾਲਕ, ਕਿਉਂਕਿ ਜਿੱਥੇ ਉਹ ਮਾਲਕ ਨੇ ਸਾਥ ਦੇ ਦੇਣਾ, ਉੱਥੇ ਕੋਈ ਆਪਣਾ ਵੀ ਨਾਲ ਨਹੀਂ ਖੜ੍ਹਦਾ।
ਇਹੀ
ਹਰ ਇੱਕ ਇਨਸਾਨ ਦੀ ਸੱਚਾਈ ਹੈ। ਜਿੰਨੀ ਛੇਤੀ ਇਹਨਾਂ ਗੱਲਾਂ ਨੂੰ ਸਮਝ ਲਵਾਂਗੇ, ਉਨੀ ਛੇਤੀ ਇਹਨਾਂ ਉਲਝਣਾਂ ਦੇ ਵਿੱਚੋਂ ਅਸੀਂ ਨਿਕਲ ਸਕਦੇ ਹਾਂ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਜੀ। ਜੇਕਰ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤੀ ਤਾਂ ਲਾਈਕ ਜ਼ਰੂਰ ਕਰ ਦਿਓ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਦੋਂ ਕੋਈ ਆਮ ਇਨਸਾਨ, ਜਾਣੀ ਘਰ ਦੇ ਵਿੱਚੋਂ ਕੋਈ ਮੈਂਬਰ ਚਲਾ ਜਾਂਦਾ ਹੈ, ਪਹਿਲਾਂ ਇੰਨਾ ਅਸੀਂ ਉਹਨਾਂ ਦੇ ਨਾਲ ਪਿਆਰ ਪਾਉਂਦੇ ਹਾਂ, ਪਿਆਰ ਕਰਦੇ ਕਿ ਅਸੀਂ ਇਹਨਾਂ ਤੋਂ ਬਗੈਰ ਰਹਿ ਨਹੀਂ ਸਕਦੇ।
ਹੁਣ
ਉਹੀ ਜਦੋਂ ਘਰ ਦਾ ਮੈਂਬਰ ਕੋਈ ਇਸ ਦੁਨੀਆ ਨੂੰ ਛੱਡਦਾ ਹੈ ਤਾਂ ਫਿਰ ਉਹਦੇ ਤੋਂ ਹੀ ਡਰਨ ਲੱਗ ਪੈਂਦੇ ਨੇ ਅਤੇ ਉਹਦੇ ਤੋਂ ਬਚਣ ਲਈ ਫਿਰ ਅਲੱਗ-ਅਲੱਗ ਟੋਟਕੇ, ਟੂਣੇ ਵੀ ਬਹੁਤ ਤਰ੍ਹਾਂ ਦੇ ਬੰਨ੍ਹਣ ਵੀ ਕਰਾਏ ਜਾਂਦੇ ਆ, ਬਹੁਤ ਥਾਵਾਂ 'ਤੇ ਫਿਰਨਾ ਸ਼ੁਰੂ ਕਰ ਦਿੰਦੇ ਆ ਕਿ ਇਹ ਸਾਡੇ ਸੁਪਨਿਆਂ ਵਿੱਚ ਆਉਂਦਾ ਹੈ, ਸਾਨੂੰ ਸਤਾਉਂਦਾ ਹੈ, ਸੋ ਸਾਨੂੰ ਦਿਖਾਈ ਦਿੰਦਾ, ਭਲੇ ਹੀ ਉਹ ਸੁਪਨੇ ਵਿੱਚ ਕੁਝ ਨਹੀਂ ਕਹਿ ਰਿਹਾ, ਸਿਰਫ ਸੁਪਨੇ ਵਿੱਚ ਦਿਸ ਹੀ ਰਿਹਾ ਆ।
ਤੇ ਉਹਦੇ ਤੋਂ ਹੀ ਡਰਨ ਲੱਗ ਪੈਂਦੇ ਨੇ।
ਸੋ ਇੱਥੋਂ ਹੀ ਸਮਝ ਜਾਣਾ ਚਾਹੀਦਾ ਕਿ ਇਨਸਾਨ ਦੀ ਇਸ ਦੁਨੀਆ 'ਤੇ ਕੀ ਅਹਿਮੀਅਤ ਹੈ, ਕੁਝ ਵੀ ਨਹੀਂ, ਆਪਣੇ ਹੀ ਡਰਨਾ ਸ਼ੁਰੂ ਕਰ ਦਿੰਦੇ ਆ। ਸੋ ਪਰ ਜਦੋਂ ਪਰਮਾਤਮਾ, ਜਾਣੀ ਕਿ ਜਿਹਨੂੰ ਅਸੀਂ ਗੁਰੂ ਬਣਾਇਆ ਹੋਇਆ ਆ, ਉਹ ਸਰੀਰ ਛੱਡਦੇ ਨੇ ਤੇ ਉਹਦੇ ਤੋਂ ਡਰ ਨਹੀਂ ਲੱਗਦਾ। ਕਿਉਂ ਨਹੀਂ ਲੱਗਦਾ? ਕਿਉਂਕਿ ਉਹਨਾਂ ਨੇ ਬੰਦਗੀ ਕੀਤੀ ਰੱਬ ਦੀ ਅਤੇ ਨਾਮ ਕਮਾਇਆ ਹੈ, ਨਾਮ ਸਿਮਰਨ ਕਰਕੇ ਚੁਰਾਸੀ ਦੇ ਗੇੜ 'ਚੋਂ ਨਿਕਲ ਗਏ, ਜੋਤੀ ਜੋਤ ਸਮਾ ਗਏ। ਸੋ ਜਦੋਂ ਗੁਰੂ ਸਰੀਰ ਛੱਡਦਾ ਹੈ, ਉਹ ਸੁਪਨੇ ਵਿੱਚ ਆਵੇ ਤੇ ਉਹਨੂੰ ਅਸੀਂ ਦਰਸ਼ਨ ਕਹਿੰਦੇ ਹਾਂ ਕਿ ਸਾਨੂੰ ਸਾਡੇ ਗੁਰੂ ਨੇ ਅੱਜ ਦਰਸ਼ਨ ਦਿੱਤੇ। ਸੋ ਇਹ ਸੱਚਾਈ ਹੈ ਆਮ ਇਨਸਾਨ ਦੀ ਅਤੇ ਇੱਕ ਖਾਸ ਗੁਰੂ ਦੀ। ਸੋ ਗੁਰੂ ਨੇ ਨਾਮ ਸਿਮਰਿਆ ਹੈ, ਪਰਮਾਤਮਾ ਦਾ ਦਾਸ ਹੈ ਅਤੇ ਪਰਮਾਤਮਾ ਗੁਰੂ ਦੇ ਰੂਪ ਵਿੱਚ ਦੀ ਆ ਕੇ ਦਰਸ਼ਨ ਦੇ ਦਿੰਦਾ ਹੈ।
ਉਹ ਸਿਰਫ ਸਾਡਾ ਗੁਰੂ ਜਿਹਨੂੰ ਅਸੀਂ ਦੇਖਿਆ ਹੈ, ਜਿਹਦੇ ਤੋਂ ਨਾਮ ਲਿਆ ਹੈ, ਜਾਣੀ ਕਿ ਨਾਮਦਾਨ ਲਿਆ ਹੋਇਆ ਆ, ਸੋ ਉਹ ਜਦੋਂ ਸੁਪਨੇ ਵਿੱਚ ਆਉਂਦਾ ਹੈ, ਚਾਹੇ ਉਹਨਾਂ ਨੇ ਸਰੀਰ ਛੱਡ ਦਿੱਤਾ ਹੈ, ਚਾਹੇ ਉਹ ਹੈ ਇਸ ਵਕਤ, ਸੋ ਉਹ ਸੁਪਨੇ ਵਿੱਚ ਜਦੋਂ ਵੀ ਆਉਂਦੇ ਨੇ, ਅਸਲ ਵਿੱਚ ਉਹਨਾਂ ਦੇ ਰੂਪ ਵਿੱਚ ਦੀ ਉਹ ਸੱਚਾ ਪਰਮਾਤਮਾ ਆਉਂਦਾ ਹੈ। ਸੋ ਸਿਰਫ ਗੁਰੂ ਇੱਕ ਰਸਤਾ ਦਿੰਦਾ ਹੈ, ਨਾਮ ਸਿਮਰਨ ਦਿੰਦਾ। ਹੁਣ ਗੁਰੂ ਨੂੰ ਆਪਾਂ ਦੇਖਿਆ ਹੈ, ਇਸ ਲਈ ਪਰਮਾਤਮਾ ਹੁਣ ਉਸ ਗੁਰੂ ਦਾ ਰੂਪ ਲੈ ਕੇ ਸਾਨੂੰ ਦਰਸ਼ਨ ਦੇ ਦਿੰਦੇ ਆ। ਸੋ ਗੁਰੂ ਸੁਪਨੇ ਵਿੱਚ ਕਦੇ ਵੀ ਦਰਸ਼ਨ ਦੇਵੇ ਤਾਂ ਸਮਝ ਲੈਣਾ ਕਿ ਉਹ ਪਰਮਾਤਮਾ ਨੇ ਤੁਹਾਨੂੰ ਦਰਸ਼ਨ ਦਿੱਤੇ ਹੈ, ਕਿਉਂਕਿ ਪਰਮਾਤਮਾ ਨੂੰ ਪਤਾ ਹੈ ਕਿ ਇਹ ਇਹਨਾਂ ਦਾ ਗੁਰੂ ਹੈ ਅਤੇ ਜੇ ਮੈਂ ਇਹਨਾਂ ਦੇ ਰੂਪ ਵਿੱਚ ਦੀ ਇਹਨਾਂ ਨੂੰ ਦਰਸ਼ਨ ਦੇਵਾਂਗਾ ਤਾਂ ਇਹ ਸਮਝਣਗੇ ਕਿ ਅਸੀਂ ਆਪਣੇ ਗੁਰੂ ਦੇ ਦੀਦਾਰ ਕਰ ਲਏ। ਅਸਲ ਵਿੱਚ ਇਹ ਬਹੁਤ ਵੱਡੀ ਸੱਚਾਈ ਹੈ ਕਿ ਉਸ ਪਰਮਾਤਮਾ ਦੇ ਤੁਸੀਂ ਦਰਸ਼ਨ ਕਰਦੇ ਹੋ ਜਦੋਂ ਵੀ ਤੁਹਾਡਾ ਗੁਰੂ ਤੁਹਾਨੂੰ ਦਰਸ਼ਨ ਦਿੰਦਾ ਹੈ। ਅਤੇ ਜੇਕਰ ਗੁਰੂ ਸਰੀਰ ਛੱਡ ਜਾਂਦਾ ਹੈ, ਫਿਰ ਸੁਪਨੇ ਵਿੱਚ ਆਉਂਦੇ ਆ ਤੇ ਉਹ ਪਰਮਾਤਮਾ ਹੀ ਗੁਰੂ ਦੇ ਰੂਪ ਵਿੱਚ ਆਉਂਦਾ ਹੈ, ਕਿਉਂਕਿ ਗੁਰੂ ਨੂੰ ਆਪਾਂ ਜਾਣਦੇ ਹਾਂ, ਉਹਨਾਂ ਨੂੰ ਆਪਾਂ ਦੇਖਿਆ ਹੈ। ਉਹ ਸੁਪਨੇ ਵਿੱਚ ਆਉਣਗੇ ਤੇ ਅਸੀਂ ਕਹਿ ਦਈਦਾ ਕਿ ਸਾਨੂੰ ਦਰਸ਼ਨ ਸਾਡੇ ਗੁਰੂ ਦੇ ਹੋ ਗਏ। ਜੇਕਰ ਕੋਈ ਹੋਰ ਇਨਸਾਨ ਤੁਹਾਨੂੰ ਸੁਪਨੇ ਵਿੱਚ ਨਜ਼ਰ ਆਵੇ, ਚਾਹੇ ਕੋਈ ਚੰਗੀ ਗੱਲ ਹੀ ਕਿਉਂ ਨਾ ਕਹਿ ਗਿਆ ਹੋਵੇ, ਫਿਰ ਤੁਹਾਨੂੰ ਇਹ ਕਦੇ ਨਹੀਂ ਪਤਾ ਚੱਲੇਗਾ ਕਿ ਸਾਡਾ ਗੁਰੂ ਸੀ, ਪਰਮਾਤਮਾ ਸੀ। ਸੋ ਇਸ ਲਈ ਗੁਰੂ ਬਣਾਉਣਾ ਜ਼ਰੂਰੀ ਹੈ। ਜਿਸ ਚੀਜ਼ ਨੂੰ ਤੁਸੀਂ ਦੇਖਿਆ ਹੋਵੇਗਾ, ਜਿਹਨੂੰ ਉਹ ਸੁਪਨੇ ਵਿੱਚ ਆਵੇਗੀ ਤੇ ਤੁਹਾਨੂੰ ਫਿਰ ਪਤਾ ਚੱਲੇਗਾ ਕਿ ਇਹ ਸੱਚਾਈ ਹੈ। ਅਤੇ ਜਿੰਨਾ ਚਿਰ ਹੁਣ ਪਰਮਾਤਮਾ ਨੂੰ ਦੇਖਿਆ ਹੀ ਨਹੀਂ, ਉਹਨਾਂ ਦਾ ਕੋਈ ਰੂਪ ਨਹੀਂ ਹੈ। ਕਹਿੰਦੇ ਕਿ ਪਰਮਾਤਮਾ ਏਕ ਰੂਪ ਅਨੇਕ, ਕਹਿੰਦੇ ਕਿ ਰਸਤੇ ਅਲੱਗ-ਅਲੱਗ ਨੇ ਪਰ ਜਾਣਾ ਇੱਕ ਹੀ ਮੰਜ਼ਿਲ 'ਤੇ ਆ ਹਰ ਇੱਕ ਨੇ। ਸੋ ਜਿਹਦਾ ਜਿੱਧਰ ਨੂੰ ਧਿਆਨ ਜੁੜਦਾ ਹੈ, ਅੱਲਾ ਕਹਿਣ ਨੂੰ ਜੀਅ ਕਰਦਾ, ਵਾਹਿਗੁਰੂ ਗੋਡ ਕਹਿਣ ਨੂੰ ਜੀਅ ਕਰਦਾ ਹੈ, ਉੱਧਰ ਉੱਧਰ ਨੂੰ ਇਨਸਾਨ ਤੁਰਿਆ ਜਾ ਰਿਹਾ ਹੈ।
ਤੇ ਜਾਣਾ ਇੱਕ ਹੀ ਮੰਜ਼ਿਲ 'ਤੇ ਹੈ। ਸੋ ਰਸਤੇ ਅਲੱਗ ਨੇ, ਪਰ ਰਸਤਾ ਇੱਕ ਚੁਣਨਾ ਪੈਣਾ ਆ ਜੋ ਮਨ ਨੂੰ ਲੱਗ ਗਿਆ, ਫਿਰ ਹੀ ਅਸਲ ਰਾਹ ਤੱਕ ਅਸੀਂ ਪਹੁੰਚ ਸਕਦੇ ਹਾਂ, ਅਸਲੀ ਮੰਜ਼ਿਲ ਤੱਕ ਪਹੁੰਚ ਸਕਦੇ ਹਾਂ। ਸੋ ਇਹ ਗੱਲਾਂ ਤਾਂ ਬਹੁਤ ਡੂੰਘੀਆਂ ਹੈ ਜੀ, ਇਹਨਾਂ 'ਤੇ ਸੋਚ ਵਿਚਾਰ ਜ਼ਰੂਰ ਕਰੋ ਜੇਕਰ ਪਰਮਾਤਮਾ 'ਤੇ ਵਿਸ਼ਵਾਸ ਕਰਦੇ ਹੋ।
ਹੁਣ ਮਨ ਵਿੱਚ ਇੱਕ ਤਾਂ ਵਿਸ਼ਵਾਸ ਹਰ ਇੱਕ ਦੇ ਹੁੰਦਾ ਆ ਕਿ ਜਦੋਂ ਕੋਈ ਡਰ ਵਾਲੀ ਗੱਲ ਹੋਵੇ ਤੇ ਉੱਥੇ ਆਪਾਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਕਿ ਪਰਮਾਤਮਾ ਸਾਨੂੰ ਇੱਥੋਂ ਵੀ ਬਚਾ ਲਾ, ਸਾਡੀ ਇੱਥੇ ਵੀ ਰਕਸ਼ਾ ਕਰਦੇ। ਚਾਹੇ ਕੋਈ ਰਾਤ ਦਾ ਵੇਲਾ ਹੈ, ਕਿਤੇ ਉਹ ਤੁਸੀਂ ਗੁਜ਼ਰ ਰਹੇ ਹੋ, ਤੁਹਾਨੂੰ ਕੋਈ ਡਰ ਲੱਗਦਾ ਹੈ, ਤਾਂ ਤੁਸੀਂ ਪਰਮਾਤਮਾ ਨੂੰ ਯਾਦ ਕਰੋਗੇ, ਆਪਣੇ ਗੁਰੂ ਪੀਰ ਨੂੰ ਯਾਦ ਕਰੋਗੇ। ਜੇਕਰ ਉਹ ਤੁਹਾਨੂੰ ਦਰਸ਼ਨ ਵੀ ਦੇਣਗੇ, ਤੁਸੀਂ ਡਰੋਗੇ ਨਹੀਂ, ਕਿਉਂਕਿ ਪਤਾ ਹੈ ਕਿ ਉਹ ਇੱਕ ਪਾਵਰ ਹੈ, ਤਾਕਤ ਹੈ ਸਾਡੇ ਨਾਲ। ਅਤੇ ਜੇਕਰ ਉੱਥੇ ਤੁਹਾਨੂੰ ਕਿਸੇ ਇਹੋ ਜਿਹੇ ਇਨਸਾਨ ਦੀ ਯਾਦ ਆ ਜਾਂਦੀ ਹੈ ਤਾਂ ਤੁਸੀਂ ਡਰੋਗੇ, ਕਿਉਂਕਿ ਉਹਨਾਂ ਦੀ ਨਾਮ ਦੀ ਕਮਾਈ ਨਹੀਂ ਹੈ।
ਸੋ ਇਸ ਲਈ ਇਹ ਕਹਿੰਦੇ ਆ ਕਿ ਰੱਬ ਦਾ ਨਾਮ ਜ਼ਰੂਰ ਸਿਮਰਿਆ ਕਰੋ। ਜੇ ਅੱਜ ਤੁਸੀਂ ਰੱਬ ਦਾ ਨਾਮ ਸਿਮਰੋਗੇ ਤਾਂ ਕੋਈ ਜਦੋਂ ਇਹੋ ਜਿਹਾ ਸਮਾਂ ਆਵੇਗਾ ਤੇ ਤੁਹਾਡੇ ਤੋਂ ਤੁਹਾਡੇ ਘਰ ਦੇ ਕਦੇ ਵੀ ਡਰਨਗੇ ਨਹੀਂ, ਇਹ ਕਹਿਣਗੇ ਕਿ ਉਹ ਗੁਰੂ ਵਾਲੀ ਰੂਹ ਸੀ। ਜੋ ਬਿਨ ਗੁਰੇ ਹੁੰਦੇ ਨੇ ਉਹਨਾਂ ਤੋਂ ਹਮੇਸ਼ਾ ਹੀ ਭੈ ਆਉਂਦਾ ਹੈ, ਡਰ ਲੱਗਦਾ ਹੈ।
ਤੇ ਬਿਨਾਂ ਗੁਰੂ ਤੋਂ ਉਹ ਇਨਸਾਨ ਹਮੇਸ਼ਾ ਹੀ ਭਟਕਦਾ ਹੈ ਜਿਹੜਾ ਨਾਮ ਨਹੀਂ ਸਿਮਰਦਾ ਤੇ ਗੁਰ ਧਾਰਨਾ ਨਹੀਂ ਕਰਦਾ।
ਸੋ ਗੁਰੂ
ਵੀ ਇੱਕ ਇਨਸਾਨ ਹੈ, ਸੋ ਇੱਕ ਇਨਸਾਨ ਆਮ ਹੋ ਕੇ ਖਾਸ ਬਣ ਜਾਂਦੇ ਨੇ। ਕਿਉਂ? ਕਿਉਂਕਿ ਰੱਬ ਦਾ ਨਾਮ ਸਿਮਰ ਲੈਂਦੇ ਨੇ, ਉਹਨਾਂ ਤੋਂ ਡਰ ਨਹੀਂ ਲੱਗਦਾ।
ਇਸ ਲਈ ਉਹ ਵੀ
ਆਮ ਬਣ ਕੇ ਖਾਸ ਬਣਦੇ ਨੇ। ਸੋ ਇਸ ਲਈ ਆਪ ਵੀ ਸਭ ਇੱਥੇ ਇਹ ਕੋਸ਼ਿਸ਼ ਕਰੋ ਕਿ ਨਾਮ ਸਿਮਰਨਾ ਵੱਧ ਚੜ੍ਹ ਕੇ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਨੂੰ ਯਾਦ ਰੱਖਣ ਅਤੇ ਕੋਈ ਸਾਡਾ ਨਾਮ ਲੈਣ ਲੱਗਿਆਂ ਡਰਨ ਨਾ। ਸੋ ਫਿਰ ਤੁਹਾਡਾ ਨਾਮ ਲੈਣ ਲੱਗਿਆਂ ਘਰ ਦਾ ਕੋਈ ਵੀ ਮੈਂਬਰ ਡਰੇਗਾ ਨਹੀਂ, ਜਦੋਂ ਤੁਸੀਂ ਪੂਰੇ ਗੁਰੂ ਵਾਲੇ ਹੋਵੋਗੇ। ਗੁਰੂ ਵਾਲੇ ਹੋਵੋਗੇ ਤੇ ਤੁਹਾਡੇ ਘਰ ਦੇ ਤੁਹਾਡੀ ਕਦਰ ਕਰਨਗੇ। ਜੇ ਬਿਨ ਗੁਰੇ ਹੋਵੋਗੇ ਤੇ ਕੋਈ ਯਾਦ ਨਹੀਂ ਕਰੇਗਾ, ਯਾਦ ਕਰਨ ਲੱਗਿਆਂ ਵੀ ਡਰੇਗਾ। ਸੋ ਇਹ ਸੱਚਾਈ ਹੈ। ਸੋ ਕੋਈ ਵੀ ਆਪਣਾ ਸਕਾ ਵੀ ਨਹੀਂ ਬਣਦਾ। ਸੋ ਜਿਨ੍ਹਾਂ ਲਈ ਅਸੀਂ ਜਾਨ ਵਾਰਦੇ ਹਾਂ, ਟੁੱਟ ਟੁੱਟ ਮਰਦੇ ਹਾਂ ਕਿ ਸਾਡੇ ਆਪਣੇ ਹੈ, ਪਰ ਆਪਣਾ ਇੱਥੇ ਕੋਈ ਵੀ ਨਹੀਂ। ਜਦੋਂ ਵਕਤ ਆਉਂਦਾ ਹੈ ਉਦੋਂ ਸਮਝ ਆਉਂਦੀ ਹੈ ਇਨਸਾਨ ਨੂੰ ਕੌਣ ਆਪਣਾ ਹੈ, ਕੌਣ ਬੇਗਾਨਾ ਹੈ।
ਅਸਲ ਵਿੱਚ
ਆਪਣਾ ਉਹੀ ਹੈ ਜਿਹੜਾ ਇਸ ਸਰੀਰ ਨੂੰ ਛੱਡਣ ਤੋਂ ਬਾਅਦ ਵੀ ਸਾਡਾ ਸਾਥ ਦਿੰਦਾ ਹੈ। ਸੋ ਇਸ ਗੱਲ ਨੂੰ ਸਮਝੋ ਜੀ। ਫਿਰ ਮਿਲਾਂਗੇ। ਜੈ ਪੀਰਾਂ ਦੀ ਜੀ।